ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਸਾਰੇ? ਅੱਜ ਤੁਹਾਡੇ ਲਈ ਲੈ ਕੇ ਆਏ ਅਸੀਂ ਨਵਾਂ ਵਲੌਗ। ਤੇ ਅੱਜ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਜਿਹੜਾ ਆਪਣਾ ਸੁੱਚ ਦਾ ਕੰਮ ਕਰਨ ਵਾਲਾ ਸੀ, ਅੱਜ ਉਹ ਆਪਾਂ ਸੁੱਚ ਦਾ ਕੰਮ ਕਰਾਂਗੇ ਤੇ ਸਮਾਨ ਲੈ ਕੇ ਜਾ ਰਹੇ ਹਾਂ ਆਪਾਂ। ਤੇ ਮੇਨ ਆਪਣੇ ਕੰਟਰੋਲਰ ਆ ਜੋ ਆਪਾਂ ਪਰਮਿਟ ਲੈ ਕੇ ਇੱਕ ਵਾਰ ਕੱਟ ਲਿਆ ਤੇ ਇਸ ਨੂੰ ਆਪਾਂ ਸੇਫਟੀ ਲਈ ਲੌਕ ਕਰ ਰਹੇ ਹਾਂ ਤਾਂ ਜੋ ਆਪਣਾ ਕੋਈ ਕੋਈ ਸੁੱਚ ਲਾ ਨਾ ਦੇਵੇ ਤੇ ਆਪਣਾ ਕੋਈ ਹਾਦਸਾ ਨਾ ਹੋ ਜੇ। ਤੇ ਆਪਣੇ ਬਲੇਡ ਦੇਖੋ ਤਿੰਨੇ ਬਾਹਰ ਹੈ। ਤੇ ਬਾਕੀ ਹੁਣ ਆਪਾਂ ਆਪਣੀ ਸੇਫਟੀ ਦੇ ਪਰਪਸ ਲਈ ਦੋਨੋਂ ਸਾਈਡ, ਜਿਸ ਸੁੱਚ ਦੇ ਆਪਾਂ ਵਿਚਾਲੇ ਕੰਮ ਕਰਨਾ ਹੈ, ਦੋਨੋਂ ਸਾਈਡ ਆਪਾਂ ਅਰਥ ਕਰਾਂਗੇ। ਉਹਦਾ ਨੇੜੇ ਇੱਕ ਸਾਈਡ ਟਰਾਂਸਫਾਰਮ ਹੈ, ਇਹ ਆਪਾਂ ਅਰਥ ਕਰਾਂਗੇ ਤਾਂ ਜੋ ਕਿਸੇ ਇਨਵਰਟਰ ਦੀ, ਜਨਰੇਟਰ ਦੀ ਕੋਈ ਬੈਕ ਸਪਲਾਈ ਨਾ ਆ ਜੇ, ਕਿਉਂਕਿ ਤੁਸੀਂ ਦੇਖਿਆ ਅੱਜ ਕੱਲ੍ਹ ਬਹੁਤ ਹਾਦਸੇ ਹੋ ਰਹੇ ਆ, ਕਿਉਂਕਿ ਪਰਮਿਟ ਤਾਂ ਲਿਆ ਹੁੰਦਾ, ਲਾਈਨ ਤਾਂ ਬੰਦ ਹੁੰਦੀ ਹੈ, ਪਰ ਕਿਸੇ ਦੇ ਕਨੈਕਸ਼ਨ ਗਲਤ ਕਰਨ ਕਰਕੇ ਇਨਵਰਟਰ ਦੀ ਜਾਂ ਜਨਰੇਟਰ ਦੀ ਬੈਕ ਸਪਲਾਈ ਆ ਜਾਂਦੀ ਹੈ, ਜਿਸ ਕਾਰਨ ਕਾਫੀ ਹਾਦਸੇ ਹੋ ਜਾਂਦੇ ਹੈ। ਤੁਸੀਂ ਅਕਸਰ ਵੀਡੀਓ 'ਚ ਵੇਖਦੇ ਰਹੇ ਹੋ, ਕਿਸੇ ਦੀ ਨਵੀਂ ਜੁਆਇਨਿੰਗ ਸੀ, ਕਿਸੇ ਦੀ ਕਿ ਉਸ ਚੀਜ਼ ਦਾ ਪਤਾ ਨਹੀਂ ਹੁੰਦਾ ਹਾਦਸੇ ਦਾ, ਜਿਨ੍ਹਾਂ ਨੂੰ ਵੀਹ ਵੀਹ ਸਾਲ ਹੋ ਗਏ ਉਹਨਾਂ ਨਾਲ ਵੀ ਹੋ ਜਾਂਦਾ। ਸੋ ਇਸ ਕਰਕੇ ਆਪਾਂ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਪ੍ਰੋਪਰ ਮੇਨ ਕੰਟਰੋਲਰ ਕੱਟ ਕੇ, ਲੌਕ ਲਾ ਕੇ, ਦੋਨਾਂ ਸਾਈਡਾਂ ਤੋਂ ਅਰਥ ਕਰਕੇ ਆਪਾਂ ਸੁੱਚ ਦਾ ਕੰਮ ਕਰ ਰਹੇ ਹਾਂ।